ਬਸ ਕਰ ਭਰਾਵਾ, ਤੂੰ ਬਸ ਕਰ, ਜ਼ਿਆਦਾ ਨਾ ਬੋਲ।
ਨਹੀਂ ਨਹੀਂ, ਉਹ ਤਾਂ ਨਹੀਂ ਐਂ ਨਿਕਲਦਾ ਨਾ ਪਹਿਲਾਂ।
ਹਾਂਜੀ, ਦੇਖੋ
ਮੇਰਾ ਰੂਟ ਨਾ ਦੂਜੇ ਪਾਸੇ ਆ, ਮੈਂ ਨਾ ਇੱਥੋਂ ਟਰਨ ਕਰ ਲੈਂਦਾ ਹੁੰਦਾ, ਜਿਹੜਾ ਡਰਾਈਵਰ ਨਹੀਂ ਹਟ ਗਿਆ ਸੀਗਾ, ਉਹ ਫਿਰ ਪਰਲੇ ਰਸਤੇ ਨਿਕਲਦਾ ਹੁੰਦਾ ਵਾ, ਨਿਊ ਟਾਊਨ ਚ ਬਾਹਰ ਦੁਕਾਨ ਉਹ ਬੱਚੇ ਸਾਰੇ ਸਟੇਟ ਕੋਲ ਮੇਰੇ ਨਾਲ ਕਹਿੰਦੇ ਭਈਆ ਤੁਸੀਂ ਨਹੀਂ, ਉਹ ਭੇਜ ਦੇਣੇ ਆ, ਜ਼ਿੰਮੇਵਾਰੀ ਮੇਰੀ।
ਦੇਖੋ ਹੁਣ ਬਾਬੇ ਨੇ ਮੁੰਡੇ ਦਾ ਹੱਥ ਹੀ ਜੋੜ ਦੇਣਾ ਇਹਦੇ ਨਾਲ, ਉਹ ਤੋਂ ਹੱਥ ਤਾਂ ਛਡਾਇਆ ਹੀ ਨਹੀਂ ਜਾਣਾ। ਦੇਖਿਓ ਤਾਂ ਹੁਣ ਆਪਣਾ ਹੱਥ ਛਡਾਇਆ ਹੀ ਨਹੀਂ ਜਾਣਾ ਹੈਗਾ ਕਿ ਉਹ ਜਿਹੜੀ ਚੀਜ਼ ਫੜੀ ਹੋਈ ਨਾ, ਜਿਹੜਾ ਲਾਟੂ ਹੀ ਆ,
ਤੇ ਪਲੱਸ ਮੈਂ ਨਾ ਉਹ ਵੀ ਗੱਡੀ ਨਾ ਟਰਨ ਕਰਦਾ ਉਹਨਾਂ ਨੇ ਤਾਂ ਤਿੰਨ ਬੱਚੇ ਜਾਂਦੇ ਹੁੰਦੇ ਸੀ ਆਰਾਮ ਚੱਲੀ ਜਾਂਦੇ, ਉਹ ਨਾਲ ਟਰਨ ਕਰਕੇ ਵਾਪਸ
ਉਹ ਤੋਂ ਛਡਾਇਆ ਹੀ ਨਹੀਂ ਜਾਣਾ। ਉਹਨੇ ਕਹਿਣਾ ਸੱਟ ਦੇ, ਉਹ ਸੁੱਟਿਆ ਹੀ ਨਹੀਂ ਜਾਣਾ ਉਹ ਤੋਂ।
ਤੇ ਬਾਕੀ ਮੈਂ ਤਨਵੀਰ ਨੂੰ ਕਿਹਾ ਸੀਗਾ, ਆਪਣੇ ਇਹਨੂੰ ਕਿਹਾ ਸੀਗਾ ਕ੍ਰਿਸ਼ਨ ਨੂੰ, ਮੈਂ ਕਿਹਾ ਮੇਰੀ ਗੱਡੀ 'ਚ ਬਹਿ ਜਾ, ਮੈਂ ਕਿਹਾ ਤੂੰ ਬਹਿ ਗਿਆ
ਉਹ ਦੇਖੋ, ਹਾਂ, ਇਹ ਉਹਨੇ ਜਾਦੂ ਕਰਤਾ, ਉਹਨੇ ਮੁੱਠੀ ਦੀ ਪਕੜ ਹੀ ਐਸੀ ਬਣਾਤੀ
ਜਾਂ ਤਾਂ ਮੇਰੇ ਦੋ ਤੁਹਾਡੇ ਕੋਲ ਇਸ ਟਾਈਮ ਦੋ ਹੀ ਆ, ਮੈਂ ਹੀ ਆ ਬਸ ਡਰਾਈਵਰ।
ਕਿ ਉਹ ਛੱਡ ਹੀ ਨਹੀਂ ਸਕਦਾ। ਹਾਂ, ਇਹ ਜਾਦੂ ਹੁੰਦਾ।
ਹੋ ਜੂਗੀ, ਹੋ ਜੂਗੀ ਐਡਜਸਟਮੈਂਟ, ਤੁਸੀਂ ਐਡਜਸਟਮੈਂਟ ਕਰ ਲਿਓ ਜੀ, ਕਿ ਮੈਂ ਤਾਂ ਕਰ ਲੂੰਗਾ, ਮਿੰਟਾਂ ਹੀ ਕਰ ਲੂੰਗਾ।
ਪਤਾ ਨਹੀਂ ਇਹ ਵਿੱਚ ਹੀ ਲੋਕੀ ਕਹਿੰਦੇ ਕਿ ਢਾਈਆ ਜਾਦੂ ਆ,
ਉਹ ਨਾ ਟਾਈਮਿੰਗ ਹੁੰਦੀ ਬੱਚਿਆਂ ਦੀ, ਜਿਵੇਂ ਤੁਹਾਨੂੰ ਨਾ ਇਹ ਸਾਰੇ ਬੱਚਿਆਂ ਦੀ ਅੱਜ ਕੱਲ੍ਹ ਨਾ ਸੇਮ ਹੀ ਹੁੰਦੀ।
ਕੋਈ ਕੋਈ ਜਾਦੂ ਕਹਿੰਦੇ। ਹੁਣ ਉਹ ਜਾਣੀ ਕਿ ਸਿੱਟਣ ਦੀ ਕੋਸ਼ਿਸ਼ ਕਰ ਰਿਹਾ,
ਕੱਲ੍ਹ ਦੇ ਵੇਲੇ ਨਾ ਬਹਿ ਕੇ ਨਾ ਚਿੰਤਾ ਨਾ ਕਰੋ, ਮੇਰੇ ਨਾਲ ਬਹਿ ਕੇ ਮਿਲਿਓ, ਮੈਂ ਜਾਂਦਾ
ਸਿੱਟਿਆ ਨਹੀਂ ਜਾ ਰਿਹਾ। ਜਿਹੜੀ ਉਹ ਪੱਥਰ ਜਿਹਾ ਫੜਿਆ ਵਾ, ਉਹ ਦੂਜਿਆਂ ਨੂੰ ਵੀ ਦਿਖਾਉਂਦਾ ਵੀ ਕਿ ਮੈਥੋਂ ਛੱਡਿਆ ਨਹੀਂ ਜਾ ਰਿਹਾ, ਤੇ ਉਹ ਛੱਡ ਨਹੀਂ ਪਾ ਰਿਹਾ ਜਾਣੀ ਕਿ ਉਹ।
ਹਾਂ, ਬਸ ਸਵੇਰੇ ਉਹਨੂੰ ਕਹਿ ਨਾ, ਮਤਲਬ ਸਵੇਰੇ ਮੇਰੀ ਗੱਡੀ 'ਚ ਆ ਜਾਣਾ, ਛੋਟੀ ਗੱਡੀ 'ਚ, ਉਹਨੂੰ ਕਹਿ ਵੀ ਅੰਕਲ ਵਾਲੀ ਗਾੜੀ ਮੈਂ ਆ ਜਾਣਾ, ਮੇਰੇ ਤੇ ਵਾਪਸ ਆਓ।
ਇਹ ਬਾਬੇ ਨੇ ਕੋਈ ਜਾਦੂ ਕਰਤਾ ਕਿ ਉਹਦੇ ਹੱਥ 'ਚ ਛੁੱਟੇ ਹੀ ਨਾ, ਉਹਦੀ ਮੁੱਠੀ ਇਸ ਤਰ੍ਹਾਂ ਪਕੜ ਬਣਾਈ ਰੱਖੇ।
ਨਹੀਂ ਨਹੀਂ, ਫੋਨ ਤੁਸੀਂ ਛੱਡ ਦਿਓ, ਜਦੋਂ ਤੁਹਾਨੂੰ ਕੋਈ ਪ੍ਰੋਬਲਮ ਫੋਨ ਚੱਲ ਰਿਹਾ ਇਸ ਟਾਈਮ ਨਾ, ਬੱਚੇ ਦਾ
ਉਹ ਦੇਖੋ ਕਿਵੇਂ ਉਹ ਛੱਡਣ ਦੀ ਕੋਸ਼ਿਸ਼ ਕਰ ਰਿਹਾ ਵਾ।
ਡਰਾਈਵਰ ਦੂਜਾ ਹੁੰਦਾ ਵਾ, ਮੈਂ ਤਾਂ ਜਾਣਾ ਹੀ ਹੁੰਦਾ ਇੱਧਰ ਦੀ, ਮੇਰੇ ਨਾਲ ਕਰ ਲੈਂਦੇ
ਲੱਗਦਾ ਬਾਬਾ ਗੁੱਸੇ 'ਚ ਆ ਗਿਆ ਉਹਦੀ ਗੱਲ 'ਤੇ ਕਿਸੇ 'ਤੇ।
ਮੈਂ ਟਰਨ ਮਾਰਦਾ ਐਕਚੁਅਲੀ, ਮੈਂ ਤਾਂ ਸਿੱਧਾ ਨਿਕਲਣਾ ਹੁੰਦਾ ਪਾਸੇ ਪੁਲ ਸਿੱਧਾ ਤਾਂ ਮਾਰਦਾ, ਮੈਂ ਤਾਂ ਨਿਕਲਣਾ ਹੁੰਦਾ ਆਪਣੇ ਪਰਵਾਨਾ ਨਗਰ, ਮੈਂ ਜਿੱਥੇ ਬੱਚੇ ਉੱਥੇ ਟਰਨ ਅਪ ਕਰਦਾ ਮੇਰਾ ਵਾਪਸ ਵਾਪਸ ਦੇ ਥੋੜਾ ਇਹਨੂੰ ਵਾਪਸੀ ਕਰਦਾ ਇੱਧਰ ਗਲਤ ਮੁੜ
ਅਤੇ ਉਹ ਤੋਂ ਦੇਖੋ ਹੁਣ ਕੀ ਕਰਦਾ ਬਾਬਾ। ਬਾਬੇ ਨੇ ਆਪਣੀ ਡਾਇਰੀ ਦਿਖਾਈ ਹੈ, ਉਹਨੂੰ ਪੁੱਛ ਰਿਹਾ ਵਾ ਕਿ ਇਹ ਡੇਅਰੀ ਦੇ ਵਿੱਚ ਤੁਹਾਨੂੰ ਕੀ ਦੱਸ ਰਿਹਾ ਵਾ, ਡਾਇਰੀ ਸਾਫ਼ ਆ?
ਹਾਂ ਹਾਂ, ਪਹਿਲਾਂ ਫਾਸਟ ਇਹੀ ਹੈ ਬਸ। ਨਿਕਲਦੇ ਸਾਰ ਹੀ ਪਹਿਲਾਂ ਮੈਂ ਹੀ ਛੱਡਦਾ। ਨਹੀਂ, ਰਿਕੁਐਸਟ ਨਾ ਕਰੋ, ਦੇਖੋ ਸਾਡਾ ਤਾਂ ਕੰਮ ਇਹੀ ਆ, ਐਡਜਸਟ ਕਰਕੇ ਆਪਾਂ ਮੈਂ ਕਰਕੇ ਕੰਮ ਕਰ ਲਾਂਗੇ।
ਹਾਂ, ਡੇਅਰੀ ਦੇਖਣ ਨੂੰ ਤਾਂ ਸਾਫ਼ ਹੀ ਦਿਸ ਰਹੀ ਆ। ਹਾਂ, ਹੁਣ ਵੀ ਦੇਖੀਏ ਆਪਾਂ ਡਾਇਰੀ, ਦੇਖੋ ਸਾਫ਼ ਦਿਖ ਰਹੀ ਆ।
ਠੀਕ, ਉਹ ਨਾ ਕ੍ਰਿਸ਼ਨ ਨੂੰ ਕਹਿ ਦਿਓ ਵੀ ਮੈਂ ਛੋਟੀ ਗੱਡੀ ਦੇ ਅੰਕਲ ਨਾਲ ਆਉਣਾ ਬਸ, ਮੇਰੀ ਗੱਡੀ ਤੇ ਖੜੀ ਹੋਊਗੀ ਬਸ। ਠੀਕ।
ਹਾਂ, ਕੁਛ ਨਹੀਂ ਲਿਖਿਆ ਡਾਇਰੀ 'ਤੇ, ਡਾਇਰੀ ਸਾਫ਼ ਆ।
ਇਹਦੀ ਦੁਕਾਨ ਤੋਂ ਫਿਰ ਛੋਟਾ
ਦੇਖੀਏ ਹੁਣ ਦੁਬਾਰਾ ਚੈੱਕ ਕਰਾਊਗਾ ਬਾਬਾ, ਦੇਖ ਵੇਖਦੇ ਆਂ ਵੀ ਕੀ ਚੀਜ਼ਾਂ।
ਕੋਈ ਨਾ ਕੋਈ ਨਾ
ਹੁਣ ਆਪਾਂ ਦੇਖ ਲਈ ਆ ਕਿ ਆਪਾਂ ਨੂੰ ਦਿਸ ਹੀ ਰਹੀ ਆ ਕਿ ਡਾਇਰੀ ਸਾਫ਼ ਆ। ਦੇਖੋ ਲੈ, ਇਹ ਜਾਦੂ ਆ ਜੀ, ਦੇਖ ਲਓ ਕਿ ਪਹਿਲਾਂ ਡਾਇਰੀ ਸਾਫ਼ ਸੀਗੀ ਤੇ ਤਾੜੀਆਂ ਤਾਂ ਮਾਰਨੀਆਂ ਬਣਦੀਆਂ ਹੀ ਆ। ਹਾਂ, ਕਿ ਪਹਿਲਾਂ ਡਾਇਰੀ ਸਾਫ਼ ਸੀ ਅਤੇ ਬਾਅਦ 'ਚ ਡਾਇਰੀ ਦੇ ਵਿੱਚ ਕੀ ਫੁੱਲ ਬੂਟੀਆਂ ਵਾਹੀਆਂ ਆ ਗਈਆਂ।
ਦੁਬਾਰਾ ਲੋੜ ਹੈਗੀ ਤੁਹਾਨੂੰ ਮਿਲਣ ਦੀ? ਪਹਿਲਾਂ ਉਹਨਾਂ ਉੱਥੇ ਲੱਗੀ ਕੱਪੜੇ ਵਾਲੀ ਸ਼ੌਪ ਤੇ, ਇਹਨੂੰ ਨਾ ਕਰਿਆਨਾ ਕਰਿਆਨੇ ਦੀ ਨਾ ਗੱਲ ਲੱਗੀ, ਉਹ ਸ਼ੌਪ ਤੇ ਲੱਗੀ ਸੀ, ਉੱਥੋਂ ਸੈਲਰੀ ਘੱਟ ਸੀ ਉਹਦੀ, ਤਾਂ ਉਹ
ਦੇਖੋ ਹੁਣ ਬਾਬਾ ਹੋਰ ਕੀ ਜਾਦੂ ਦਿਖਾ ਰਿਹਾ ਵਾ ਅੱਗੇ। ਦੇਖੋ ਬਈ
ਗੱਲ ਹੀ ਘੁਮਾਉਣੀ ਹੁੰਦੀ ਹੈ ਥੋੜੀ ਜਿਹੀ।
ਬਾਬਾ ਇਹ ਕੀ ਗਲਾਸ ਦਾ ਬਣਾਉਣ ਲੱਗਾ,
ਮੈਂ ਤਾਂ ਉਹਨੂੰ ਕਿਹਾ ਸਕੂਲੇ ਲੱਗ, ਕਦੇ ਮੈਨੂੰ ਸਕੂਲ ਦੂਰ ਪੈਂਦਾ, ਕਦੇ ਮੇਰਾ ਮੇਰਾ ਕਹਿੰਦੀ ਮੇਰਾ ਬੱਚਾ ਛੋਟਾ,
ਸਕੂਲੋਂ ਤੋਂ ਲਵਾਉਣਾ ਮੈਂ ਤਾਂ ਨਹੀਂ ਭੀੜ ਲਵਾਉਣਾ। ਛੇ ਹਜ਼ਾਰ ਤਨਖਾਹ ਵਾ,
ਗਲਾਸ ਦਾ ਕੀ ਬਣਾਊ ਬਾਬਾ।
ਛੇ ਹਜ਼ਾਰ ਤਨਖਾਹ ਵਾ,
ਬੱਚਾ ਛੋਟਾ, ਕਦੀ ਟਾਈਮਿੰਗ ਨਹੀਂ ਰਲਣੀ। ਕਹਿੰਦਾ ਮੇਰਾ ਬੱਚਾ ਉੱਥੇ ਆ ਕੇ ਆਵੇ ਫਿਰ ਪੜਦਾ।
ਬਾਬਾ ਪਹਿਲਾਂ ਕਹਿੰਦਾ ਇਹ ਤੋਂ ਛਡਾ ਯਾਰ ਮੇਰਾ ਹੱਥ ਆ, ਉਹ ਚੱਕ ਲੈ।
ਉਹਨੂੰ ਛੇ ਲੜਕੀਆਂ ਚਾਹੀਦੀਆਂ ਹੈਗੀਆਂ
ਕਿਉਂ ਪਹਿਲਾਂ ਕਿਤੇ ਛੁੱਟਦਾ ਹੀ ਨਹੀਂ ਸੀਗਾ।
ਉਹਨੇ ਮੇਰੀ ਜਾਨ ਖਾ ਜਾਣੀ, ਉਹਨੇ ਕਿਹਾ ਲੈ ਕੇ ਜਾ ਮੈਨੂੰ ਤੂੰ, ਮੈਨੂੰ ਪਤਾ ਨਹੀਂ ਨਹੀਂ
ਸਫਾਈ ਕਰਮਚਾਰੀ। ਨਹੀਂ ਨਹੀਂ ਨਹੀਂ, ਉਹ ਲੈ ਕੇ ਉਹਨੂੰ ਉੱਥੋਂ ਪਰ ਟੈਂਪੂ ਚੱਲਦੇ ਆ ਸ਼ਾਮ ਨੂੰ ਫਟਾਫਟ।
ਸਾਢੇ ਸੱਤ ਅੱਠ ਵਜੇ ਬਹਿ ਜਾ। ਤਾਂ ਕਹਿੰਦਾ ਵੀ ਇਹ ਕਿਹਨੇ ਲੋੜ ਪਈ, ਕਿਹਨੇ ਲੋੜ ਪਈ, ਇਹਨੇ ਕਰਨਾ ਕੰਮ।
ਦੇਖੋ ਹੁਣ ਬਾਬਾ ਹੋਰ ਕੋਈ ਜਾਦੂ ਦਿਖਾਊਗਾ।
ਉਹਨੂੰ ਤਾਂ ਮੈਂ ਕਿਹਾ ਮੇਰੇ ਸਕੂਲ ਲੱਗ ਤੜਕੇ ਅੱਠ ਵਜੇ ਅੱਠ ਵਜੇ।
ਦੇਖੋ ਕੀ ਕਰਾਮਾਤ ਕਰਦਾ ਬਾਬਾ।
ਇਹ
ਇਹਨੇ ਇਹਨਾਂ ਨੇ ਸਵੇਰੇ ਤੜਕੇ ਸਾਜਰੇ ਆਉਣਾ। ਕਹਿੰਦਾ ਮੇਰਾ ਬੱਚਾ ਰਹਿ ਜਾਂਦਾ।
ਸਾਢੇ ਸੱਤ ਪਹਿਲਾਂ ਹੁੰਦੀ ਆ, ਸਵੇਰੇ ਹੀ ਆਉਂਦੀ।
ਲੈ ਵੀ ਆਹ ਕੀ ਕੱਢ ਮਾਰਿਆ ਬਾਬੇ ਨੇ, ਰੁਮਾਲ ਬਣਾਤਾ, ਗਲਾਸ ਦਾ ਰੁਮਾਲ ਆ।
ਗਾਰਡਨ ਦਾ ਕੰਮ ਤਾਂ ਰਾਤ ਨੂੰ ਰੱਖਿਆ ਹੁੰਦਾ ਉਹ। ਓਨਲੀ ਫੋਰ ਬੱਚੇ ਨੂੰ ਫੜ ਕੇ ਅੰਦਰ ਲਾਉਣੇ ਉਹਨਾਂ ਨੇ। ਟੀਚਰਾਂ ਆਉਂਦੀਆਂ ਸਾਢੇ ਅੱਠ ਐਂਟਰ ਕਰਨਾ, ਇਹਨਾਂ ਨੇ ਅੱਠ ਵਜੇ ਐਂਟਰ ਕਰਨਾ।
ਲੈ ਵੀ ਹੁਣ ਤਾਂ ਬਾਬਾ ਲੱਗਦਾ ਕਿਸੇ ਨੇ ਇਹਦੇ ਵਿੱਚ
ਨੌ ਸਾਢੇ ਨੌ ਦਾ ਸਕੂਲ ਸਫਾਈ
ਨਹੀਂ, ਸਫਾਈ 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 ਵਾਲੇ ਸਾਢੇ ਅੱਠ ਵਜੇ
ਬੰਦ ਕਰੂਗਾ ਲੱਗਦਾ ਜਾਲ ਜਿਹੇ ਦੇ ਵਿੱਚ ਕਿਸੇ ਨੂੰ।
ਅੱਠ ਵਜੇ, ਅੱਠ ਸਾਢੇ ਅੱਠ ਅੱਠ।
ਐਂਟਰੀ ਹੈ।
ਲੋ ਜਵਾਕ ਨੂੰ ਬੰਦ ਕਰਨ ਲੱਗਾ ਲੱਗਦਾ।
ਉਹ ਤਾਂ ਮੈਂ ਪੁੱਛ ਲੈਣਾ, ਮੈਂ ਕਿਹਾ ਅੱਠ ਵਜੇ ਐਂਟਰੀ ਹੈ।
ਬਾਕੀ ਮੈਂ ਪਤਾ ਕਰ ਲਾਂਗਾ ਦੁਬਾਰਾ, ਫਿਰ ਕਨਫਰਮ ਮੈਨੂੰ ਕਰ ਲੈਂਦੇ ਆ ਕਿਤੇ।
ਅੱਗੇ ਮੈਂ ਲਵਾਈ ਦੀ ਇੱਕ ਉਹੀ ਮੈਡਮ ਜੀ, ਉਹ ਵੀ ਫਿਫਥ ਤੇ
ਉਹ ਸਾਡਾ ਟਾਈਮ ਥੋੜੀ ਦਾ ਰਲ ਪੈਂਦਾ, ਹਿਮਾਚਲ ਦਾ ਬੰਦਾ।
ਲੈ ਵੀ ਲੱਗਦਾ ਜਵਾਕ ਨੂੰ ਗਾਇਬ ਕਰੂਗਾ ਇਹ। ਹੁਣ ਆਪਾਂ ਵੇਖਣਾ ਗਾਇਬ
ਇਹ ਹਿਮਾਚਲੀ ਹੈ।
ਹਾਂ, ਹਿਮਾਚਲ
ਕਿਵੇਂ ਕਰਦਾ ਇਹ।
ਉਹਨੂੰ ਪਕੜ ਕੇ ਟਾਈਮਿੰਗ ਕਰਕੇ ਛੇ ਵਜੇ ਦੇ ਨਹੀਂ ਸੀ ਉੱਥੇ ਤੱਕ।
ਲੈ ਵੀ ਬਾਬਾ, ਸਾਰੇ ਜਣੇ ਧਿਆਨ ਰੱਖਿਓ, ਸਾਹਮਣੇ ਦੇਖੀ ਚੱਲਿਓ ਕਿ ਗਾਇਬ ਕਰਦਾ ਕਿ ਨਹੀਂ ਕਰਦਾ। ਰੱਸੀ ਤਾਂ ਕੱਸ ਦਿੱਤੀ ਬਾਬੇ ਨੇ, ਦੇਖੋ ਹੁਣ ਕੀ ਹੁੰਦਾ ਵਾ। ਗਾਇਬ ਕਰਤਾ ਕਿ
ਉਹ ਯਾਰ ਨਾ ਮੈਂ ਨਾ ਗੱਲ ਕੀਤੀ ਉੱਥੇ ਇੱਕ ਜਾਦੂਗਰ ਨਾਲ ਮੁੰਡਾ ਜਾਦੂਗਰ।
ਲੈ ਵੀ ਕੱਪੜਾ ਦਊ, ਲਾਲ ਰੰਗ ਦਾ ਕੱਪੜਾ ਉੱਤੇ ਦਊਗਾ।
ਮੈਂ ਬੋਲਦਾ ਰਣਜੀਤ ਸਕੂਲ ਵਾਲਾ ਬੈਨਾ ਜਿਹੜਾ ਚਲਾਉਂਦਾ। ਮੈਂ ਕਿਹਾ ਉਧਰ ਨਾ ਏਰੀਏ 'ਚ ਜਿਹੜਾ ਮਹੱਲਾ ਦੱਸਿਆ ਸੀਗਾ, ਕਿਹੜਾ ਮਹੱਲਾ ਬੋਲਿਆ ਸੀਗਾ ਉਹ?
ਲਓ ਜੀ, ਲਾਲ ਰੰਗ ਦਾ ਕੱਪੜਾ ਉੱਤੇ ਦੇਤਾ, ਬੰਨ੍ਹ ਕੇ ਜਾਲ ਜਿਹੇ ਦੇ ਵਿੱਚ ਜਵਾਕ ਨੂੰ, ਬੱਚੇ ਨੂੰ।
ਕਰਤਾਰ ਨਗਰ 'ਚ। ਮੈਂ ਕਿਹਾ ਵੈਲੀਵੇਸ਼ਨ ਕਰਨੀ ਦੁਕਾਨ ਦਾ। ਕਹਿੰਦਾ, ਮੈਂ ਕਿਹਾ ਸਾਡਾ ਤਾਂ ਰੋਡ ਦੇ ਉੱਤੇ ਹੀ ਹੈ, ਸੜਕ ਪਈ ਹੋਈ ਹੈ, ਸੀਵਰੇਜ ਪਿਆ ਹੋਇਆ।
ਦੇਖੋ ਜਵਾਕ ਦਾ ਹੱਥ ਹਿੱਲ ਰਿਹਾ ਵਾ, ਉਹਦੇ ਉੱਪਰ ਚੱਕਿਆ ਨਾ ਹੱਥ ਨੂੰ, ਹਿੱਲ ਰਿਹਾ ਜਵਾਕ ਹੈਗਾ ਵਿੱਚ ਜਾਣੀ ਕਿ।
ਰੇਟ ਘੱਟ ਹੈ। ਮੈਂ ਕਿਹਾ ਰੇਟ ਤਾਂ ਮੈਨੂੰ ਪਤਾ ਤੈਨੂੰ ਪਤਾ ਘੱਟ ਮੈਂ ਕਿਹਾ ਤੂੰ ਵੱਧ ਤੋਂ ਵੱਧ ਚੈੱਕ।
ਹੁਣ ਬਾਬੇ ਨੇ ਇਹ ਜਵਾਕ ਨੂੰ ਗਾਇਬ ਕਰਨਾ ਵਿੱਚੋਂ।
ਮੇਰੀ ਸਰਦਾਰ ਜੀ, ਮੇਰੀ ਗੱਲ ਤਾਂ ਸੁਣ ਲਓ ਥੋੜੀ। ਉਹ ਨਾ ਉੱਥੇ ਮੁੰਡਾ ਜਾ ਕੇ ਗੇੜਾ ਕੱਢ ਕੇ ਮੁੜ ਆਇਆ ਤੇ ਮੈਂ ਉਹਨੂੰ ਲੋਕੇਸ਼ਨ ਦੱਸ ਦਿੱਤੀ ਸੀਗੀ। ਮੈਂ ਕਿਹਾ ਫਲਾਈ ਨਾ ਕਿਸੇ ਨੂੰ ਗੇੜਾ ਕੱਢ ਕੇ ਵਾਪਸ ਆ ਜੀ। ਹਾਂ, ਉਹ ਤੋਂ ਗੇੜਾ ਕੱਢ ਕੇ ਕਹਿੰਦਾ ਯਾਰ ਇੱਧਰ ਰੇਟ ਹੀ ਬਹੁਤ ਘੱਟ ਹੈ, ਇੱਧਰ ਪੈਸੇ ਜ਼ਿਆਦਾ ਹੀ ਲਈ ਜਾਂਦਾ।
ਦੇਖੋ ਹੁਣ ਗਾਇਬ ਹੋ ਰਿਹਾ ਵਾ ਕਿ ਨਹੀਂ, ਬੱਚਾ ਹੈਗਾ ਵਿੱਚ ਜਾਂ ਨਹੀਂ।
ਮੈਂ ਕਿਹਾ ਮੈਂ ਕਿਹਾ ਮੈਂ ਬਾਈ ਨੂੰ ਮੈਂ ਪੁੱਛ ਕੇ ਮੈਂ ਕਿਹਾ ਕਰ ਵੈਬਸਾਈਟ ਦਾ ਕੀ ਪੋਜੀਸ਼ਨ ਹੈ, ਬਾਈ ਨੇ ਆਪੇ ਹੀ ਅੰਦਾਜ਼ਾ ਲਾ ਲਿਆ।
ਲਓ ਜੀ, ਲੈ ਵੀ ਬੱਚਾ ਤਾਂ ਹੈ ਹੀ ਨਹੀਂ, ਬੰਦ ਕਰਤਾ ਵਿੱਚ। ਲਓ ਜੀ, ਬੱਚਾ ਉੱਡ ਗਿਆ।
ਹਾਂ, ਤੇ ਉਹ ਮੇਰੇ ਡਾਕੂਮੈਂਟ ਉਹਨਾਂ ਨੇ ਚੈੱਕ ਕਰ ਲਏ, ਮੇਰੇ ਤੇ ਮੇਰੀ ਘਰਵਾਲੀ ਦੇ।
ਲਓ ਜੀ, ਬੱਚਾ ਗਾਇਬ ਹੋ ਗਿਆ। ਜਾਦੂਗਰ ਨੇ ਆਪਣੀ ਕਲਾ ਦਿਖਾਤੀ ਹੈ, ਬੱਚਾ ਗਾਇਬ ਹੋ ਗਿਆ।
ਹਾਂ, ਉਹ ਕਹਿੰਦੇ ਫਿਰ ਤੇਰੀ ਗੱਡੀ ਗੱਡੀਆਂ ਕਿੰਨੇ ਨਾਮ ਤੇ ਤੇਰੇ? ਮੈਂ ਕਿਹਾ ਦੋ ਆ ਮੇਰੇ ਨਾਮ ਤੇ।
ਇਹਦੇ ਵਿੱਚ ਕੁਛ ਨਹੀਂ ਰਹਿ ਗਿਆ। ਆਪਾਂ ਨੂੰ ਦੇਖ ਰਿਹਾ ਕਿ ਡੱਬਾ ਜਿਹੜਾ ਬਾਕਸ ਸੀਗਾ ਉਹ ਖਾਲੀ ਆ।
ਕਹਿੰਦਾ ਗੱਡੀਆਂ ਦੇ ਆਰਸੀਆਂ ਦੇ ਕਾਪੀਆਂ ਦੇ ਦੇ ਮੈਨੂੰ, ਓਰੀਜਨਲ ਕਾਪੀਆਂ ਤੂੰ ਰੱਖ ਲਾ ਆਪਦੇ ਕੋਲੇ। ਹਾਂ, ਮੈਂ ਕਿਹਾ ਬਈ ਕੱਲ ਨੂੰ ਮਤਲਬ ਚਲਾਨ ਹੋਣ ਲੱਗਾ ਤਾਂ ਮੈਂ ਕਿਹਾ ਮੈਨੂੰ ਕਹਿੰਦੇ ਆਰਸੀ ਲਿਆ।
ਹਾਂ ਬਈ, ਜਾਣੀ ਕਿ ਕਰਾਮਾਤ ਦਿਖਾਤੀ ਬਾਬੇ ਦੇ ਵਿੱਚ ਹੈਗੀ ਆ ਕਰਾਮਾਤ।
ਮੈਂ ਕਿੱਥੋਂ ਲਿਆਉਂਗਾ, ਮੇਰੇ ਕੋਲ ਆਰਸੀਆਂ ਮੈਨੂੰ ਚਾਹੀਦੀਆਂ ਗੱਡੀਆਂ ਦੀ। ਕਹਿੰਦੇ ਉਹ ਤਾਂ ਕੋਈ ਚੱਕਰ ਹੀ ਨਹੀਂ।
ਕਹਿੰਦਾ ਅਸੀਂ ਓਰੀਜਨਲ ਰੱਖਦੇ, ਕਹਿੰਦਾ ਨਕਲੀਆਂ ਰੱਖ ਦਾਂਗੇ ਉੱਥੇ।
ਹੁਣ ਦੂਸਰਾ ਬੰਦਾ ਆ ਗਿਆ।
ਹੂੰ ਕਹਿੰਦੇ ਤੁਸੀਂ ਸਹੀ ਤਰੀਕੇ ਨਾਲ ਕੀ ਸਿਸਟਮ ਹੈ, ਕਿੰਨੇ ਪੈਸੇ ਦੇ ਲੈਣੇ, ਕਿੰਨੇ ਨਹੀਂ ਲੈਣੇ ਉਹਨਾਂ ਨੇ।
ਲਓ ਵੀ ਬਾਬਾ ਹੁਣ ਦੇਖੋ ਅੱਗੇ ਹੋਰ ਕੀ ਜਾਦੂ ਦਿਖਾਉਂਦਾ।
ਹਾਂਜੀ, ਇਹ ਗੱਲ ਹੋਈ ਅੱਜ ਮੇਰੇ ਨਾਲ।
ਧਿਆਨ ਰੱਖਿਓ ਬਾਬਾ ਕਿ ਕੋਈ ਜਿਹੜੀ ਚੀਜ਼ ਕੱਢਣ ਦੀ ਕੋਸ਼ਿਸ਼ ਕਰ ਰਿਹਾ ਗਾਂਹ ਹੋਰ ਕਿਤੇ ਫੜ ਤਾਂ ਨਹੀਂ ਰਿਹਾ ਗਾ।
ਹਾਂ ਹਾਂ, ਪੰਗਾ ਲੈ ਲਿਆ ਸੀ, ਉਹ ਵੀ ਗੱਲ ਹੈ। ਕਹਿੰਦਾ ਅਸੀਂ ਕਹਿੰਦਾ ਕਰ ਦਾਂਗੇ। ਮੈਂ ਕਿਹਾ ਮੈਂ ਨਾ ਜਿਹੜਾ ਬੰ- ਵਿੱਚ ਬੰਦਾ ਨਹੀਂਗਾ,
ਲਓ ਜੀ, ਆਹ ਰੱਸੀ ਤਾਂ ਉਹੀ ਆ ਜਿਹੜੀ 'ਚ ਬੱਚੇ ਨੂੰ ਬੰਦ ਕੀਤਾ ਸੀ।
ਉਹ ਕਹਿੰਦਾ ਯਾਰ ਤੂੰ ਤੇ ਕਹਿੰਦਾ ਪਿੱਛੇ ਹੋ ਜਾ ਪਹਿਲਾਂ, ਕਹਿੰਦਾ ਮੈਂ ਆਪੇ ਨਿਬੇੜੂਗਾ ਤੇਰੇ ਅਕਾਊਂਟ ਦਾ, ਤੇਰੇ ਅਕਾਊਂਟ 'ਚ ਤੇਰਾ ਪਿਆ ਹੋਊਗਾ ਪੰਜਾਂ ਦਿਨਾਂ ਦੇ ਵਿੱਚ।
ਲੈ ਵੀ ਇਕੱਲੀ ਰੱਸੀ ਰਹਿ ਗਈ ਤੇ ਬੱਚਾ ਗਾਇਬ ਆ।
ਹਾਂ, ਤੇ ਹੁਣ ਤੁਸੀਂ ਵੇਖੋ ਹੁਣ ਵੈਲੂਏਸ਼ਨ ਉਹਦੀ ਕੀ ਰੱਖਦੇ, ਕੀ ਕਰੋਗੇ ਹੁਣ ਇਹ ਵੇਖੋ।
ਰੱਸੀ ਉਹੀ ਆ ਜਿਹਦੇ ਵਿੱਚ ਬੱਚਾ ਬੰਨਿਆ ਹੋਇਆ ਸੀ।
ਹਾਂ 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 ਹਾਂ।
ਤੇ ਬੱਚਾ ਆਖਰ ਗਿਆ ਕਿੱਧਰ?
ਕਿਉਂਕਿ ਮੈਂ ਤਾਂ ਬੰਦਾ ਉਹਨੇ ਟਿਕਾ ਲਿਆ ਮੈਂ ਉਹਨੂੰ ਨਾ, ਮੈਂ ਕਿਹਾ ਤੈਨੂੰ ਨਾ ਪੈਸੇ ਵੀ ਵੱਧ ਦੇ ਦੂੰਗਾ ਮੈਂ, ਜਿਹੜਾ ਬੰਦਾ ਮੈਂ ਟਿਕਾਇਆ ਹੋਇਆ।
ਲੈ ਮੁੰਡਾ ਵੀ ਜਿਹੜਾ ਸੀਗਾ ਉਹ ਵੀ ਪਰੇਸ਼ਾਨ, ਕਹਿੰਦਾ ਵੀ ਬੱਚਾ ਗਿਆ ਕਿੱਧਰ?
ਮੈਂ ਕਿਹਾ ਤੂੰ ਯਾਰ ਕੇਸ ਕਰਾ ਕੇ ਦੇ ਮੇਰਾ। ਉਹ ਕਹਿੰਦਾ ਮੈਂ ਪਹਿਲਾਂ ਤੇਰੀ ਆਰਸੀਆਂ ਲਊਗਾ ਦੋਨੇ ਗੱਡੀਆਂ ਦੀ।
ਐਡਾ ਬੱਚਾ ਸੀ, ਕੋਈ ਬਾਰਾਂ ਦਸ ਬਾਰਾਂ ਸਾਲ ਦਾ ਬੱਚਾ ਸੀ ਤੇ ਗਿਆ ਕਿੱਧਰ?
ਉਹ ਉਹ ਮੇਰੇ ਤੋਂ ਲਊਗਾ ਘੱਟੋ ਤੀਹ ਹਜ਼ਾਰ ਮੰਗੀ ਜਾਂਦਾ ਉਹ। ਹੂੰ ਨਹੀਂ, ਉਹ ਤਾਂ ਦਸ ਹਜ਼ਾਰ ਸੀਗਾ ਜੇ ਕਹਿੰਦਾ ਜੇ ਰਿਟਰਨਾਂ ਭਰਦਾ। ਮੈਂ ਕਿਹਾ ਰਿਟਰਨਾਂ ਮੁੱਕਰ ਗਿਆ, ਮੈਂ ਕਿਹਾ ਰਿਟਰਨਾਂ ਮੈਂ ਨਹੀਂ ਭਰਦਾ ਪਿਆ।
ਬੱਚਾ ਜਾਦੂਗਰ ਨੇ ਗਾਇਬ ਕਰ ਦਿੱਤਾ।
ਮੈਂ ਰਿਟਰਨਾਂ ਮੁੱਕਰ ਗਿਆ, ਕਿਉਂ ਮੁੱਕਰ ਗਿਆ? ਮੈਂ ਕਿਹਾ ਯਾਰ ਇੱਕ ਦੋ ਸਾਲਾਂ ਦੇ ਹੈਗੀਆਂ ਮੇਰੇ, ਉਹ ਕਹਿੰਦਾ ਤਿੰਨ ਸਾਲ ਚਾਹੀਦਾ ਹੈਗਾ ਸੀਗਾ। ਹੂੰ ਉਹ ਵਿੱਚ ਇੱਕ ਬੰਦਾ ਹੈਗਾ ਜਿਹਨੂੰ ਪੈਸੇ,
ਹੁਣ ਆਹ ਦੂਸਰਾ ਖੱਟੀ ਟੀ-ਸ਼ਰਟ ਵਾਲਾ ਲੜਕਾ ਆ ਗਿਆ, ਬੰਦਾ ਆ ਗਿਆ ਜਿਹੜਾ, ਉਹ ਵੀ ਡਰ ਜੇ ਗਿਆ, ਡਰ ਡਰ ਰਿਹਾ ਵਾ, ਵੈਸੇ ਆ ਗਿਆ ਵਾ, ਉਹ ਡਰ ਰਿਹਾ ਵਾ।
ਮੈਂ ਇਸ ਟਾਈਮ ਇੱਧਰ ਸੀਗਾ ਆਪਣੇ ਕੋਲੇ ਖੜਾ ਸੀਗਾ ਆਪਣੇ, ਮੈਨੂੰ ਪੈਸੇ ਪਏ ਸੀ। ਉਹ ਕੁਦਰਤੀ ਮੈਂ ਯਾਦ ਆ ਗਏ ਤੇਰੇ ਪਏ, ਮੈਨੂੰ ਚਾਹੀਦੇ ਸੀਗੇ ਪੰਜਾਹ ਰੁਪਏ ਸੀ, ਮੈਂ ਤੇਲ ਪਵਾਉਣਾ ਗੱਡੀ 'ਚ।
ਹੁਣ ਬਾਬਾ ਕਹਿੰਦਾ ਮੰਗ, ਦੇਖ ਕੇ ਵਿੱਚ ਕੀ ਆ ਇਹਦੇ। ਲੈ
ਆ ਆਪਣਾ ਚਾਰ ਖੰਭਿਆਂ ਕੋਲੇ ਜੈ ਕਿਸ਼ਨ ਟੱਪ।
ਹੁਣ ਡਰਦਾ, ਹੁਣ ਝਾਕਦਾ ਹੀ ਨਹੀਂ ਗਾ ਕੀ ਹੈ ਵਿੱਚ। ਦੇਖੋ ਹੁਣ ਆਪਾਂ ਦੇਖਿਆ ਜਾਵੇ ਤਾਂ ਇਸ ਤਰ੍ਹਾਂ ਕੀ ਕੋਈ ਚੀਜ਼ ਆ ਜਿਹੜੀ ਹਿੱਲ ਰਹੀ ਆ ਕੋਈ, ਜਿਵੇਂ ਸੱਪ ਹੁੰਦਾ ਕੋਈ,
ਤੇ ਤੁਸੀਂ ਮੇਰੀ ਗੱਲ ਸੁਣ ਲਓ, ਉਹਨੂੰ ਬੰਦੇ ਨੂੰ ਤੋੜ ਲਓ, ਉਹਦਾ ਆਪਣਾ ਮੈਨੂੰ ਪਤਾ ਆਪਣੀ ਗੱਲ ਬਣ ਜਾਣੀ ਹੈ, ਠੀਕ ਹੈ ਨਾ? ਮੇਰਾ ਘਰ ਵਸ ਜਾਣਾ, ਮੇਰੇ ਬੱਚੇ ਵੀ ਤੁਹਾਨੂੰ ਦੁਆਵਾਂ ਦੇਣਗੇ।
ਚਾਰੇ ਪਾਸੇ ਘੁੰਮ ਰਿਹਾ ਵਾ।
ਕੱਲ ਨੂੰ ਅੱਧੀ ਰਾਤ ਨੂੰ ਤੁਸੀਂ ਯਾਦ ਕੀਤੀ, ਰਣਜੀਤ ਮੈਨੂੰ ਆਹ ਗੱਡੀ ਚਾਹੀਦੀ, ਫਲਾਨੀ ਗੱਡੀ ਚਾਹੀਦੀ, ਗੱਡੀ ਤੁਹਾਡੇ ਬਾਹਰ ਮੂਹਰੇ ਖੜੀ ਹੋਊ।
ਬਾਕੀ ਵੇਖੋ ਕੀ ਆ ਉਹਦਾ, ਹੁਣ ਜਦੋਂ ਉੱਤੋਂ ਜਾਂ ਵਿੱਚੋਂ ਕੁਝ ਨਿਕਲੂਗਾ ਤਾਂ ਪਤਾ ਲੱਗੂਗਾ ਵਿੱਚ ਕੀ ਆ, ਤੇ ਜਾਂ ਉੱਤੋਂ ਪਰਦਾ ਚੱਕਿਆ ਜਾਊਗਾ ਫਿਰ ਪਤਾ ਲੱਗੂਗਾ ਕੀ ਆ। ਬਾਬਾ ਕਹਿੰਦਾ ਮੰਗ ਲਾ ਕੀ ਮੰਗਣਾ ਵਾ।
ਮੈਨੂੰ ਉਹ ਵੀ ਪੁੱਛਿਆ ਸੀਗਾ ਬੰਦੇ ਨੇ, ਕਹਿੰਦਾ ਕਿ ਤੇਰੇ ਵਿੱਚ ਕੌਣ ਬੰਦਾ ਹੈ? ਮੈਂ ਕਿਹਾ ਮੇਰਾ ਮੈਂ ਕਿਹਾ ਮੇਰਾ ਗੁਆਂਢੀ ਹੈ।
ਦੇਖੋ ਮੁੰਡਾ ਕੀ ਮੰਗਦਾ ਵਾ।
ਮੈਂ ਕਿਹਾ ਅਸੀਂ ਵੀਹ ਸਾਲ ਹੋ ਗਏ ਮੈਨੂੰ, ਬਾਈ ਸਾਲ ਹੋ ਗਏ ਮੈਨੂੰ ਰਹਿੰਦੇ ਨੂੰ ਇੱਥੇ।
ਬਾਬਾ ਕਹਿੰਦਾ ਉਹੀ ਹਾਜ਼ਰ ਕਰ ਦੂੰ, ਮੰਗ ਕੀ ਮੰਗਦਾ।
ਕਹਿੰਦਾ ਬਾਈ ਸਾਲ ਹੋ ਗਏ ਤੈਨੂੰ ਇੱਥੇ ਰਹਿੰਦੇ ਨੂੰ, ਅੱਜ ਤੱਕ ਤੇਰਾ ਮਕਾਨ ਨਹੀਂ ਬਣਿਆ। ਮੈਂ ਕਿਹਾ ਯਾਰ ਬੱਚੇ ਮੇਰੇ ਚਾਰ ਬੱਚੇ, ਮੈਂ ਮਕਾਨ ਕਿੱਥੋਂ, ਮੈਂ ਬੱਚੇ ਪਾਲ ਲਈਏ ਕਿ ਮਕਾਨ ਬਣਾ ਲਈਏ ਪਹਿਲਾਂ ਤਾਂ।
ਲੜਕਾ ਦੇਖੋ ਕੀ ਕਿਹੜੀ ਚੀਜ਼ ਦੀ ਮੰਗ ਕਰਦਾ ਕਿ ਬਾਬੇ ਕੋਲੋਂ ਬਾਬਾ ਪੈਦਾ ਕਰ ਸਕਦਾ ਜਾਂ ਨਹੀਂ ਕਰ ਸਕਦਾ।
ਉਹ ਬੰਦਾ ਥੋੜਾ ਤੋਂ ਮਦਦ ਕਰੇ ਵੀ ਪਿੰਡ ਵਾਲਾ। ਹੂੰ ਤੇ ਦੂਜਾ ਮੁੰਡਾ ਹੋਰ।
ਲੱਗਦਾ ਇਹਨੇ ਕੀ ਮੰਗਿਆ ਦੇਖੋ।
ਹਾਂਜੀ ਹਾਂਜੀ।
ਲੈ ਬਈ, ਦਾਰੂ ਦੀ ਬੋਤਲ ਮੰਗ ਲਈ, ਠੰਡਾ ਠੰਡਾ ਮੰਗਿਆ।
ਬਈ ਤੂੰ ਮੇਰੀ ਮੇਰੀ ਗੱਲ ਸੁਣ ਲੈ, ਤੇਰਾ ਅਹਿਸਾਨ ਨਹੀਂ ਕਰਦਾ, ਮਰਦੇ ਮਰਦਾ ਮਰਜ਼ੀ ਦਾ ਤੇਰਾ ਅਹਿਸਾਨ ਅਗਲਾ ਕਹਿੰਦਾ
ਮੇਰੇ ਹਿਸਾਬ ਨਾਲ ਮੈਨੂੰ ਇੰਝ ਲੱਗਾ ਜਿਵੇਂ ਦਾਰੂ ਦੀ ਬੋਤਲ ਮੰਗ, ਠੰਡਾ ਮੰਗਿਆ। ਠੰਡਿਆਂ ਕਾਹਦਾ ਮੰਗਿਆ, ਦਾਰੂ ਦੀ ਬੋਤਲ ਮੰਗਣੀ ਸੀ। ਚਲ ਦੇਖੋ ਅੱਗੇ ਕੀ ਮੰਗਦਾ। ਠੰਡਾ ਤਾਂ ਮੰਗਿਆ ਉਹਨੇ, ਠੰਡਾ ਆ ਗਿਆ।
ਮਿਲਣਾ ਸੀਗਾ।
ਹੁਣ ਦੇਖੋ ਕੀ ਮੰਗਦਾ।
ਉਹ ਨੰਦੂ ਦਾ ਨੰਦੂ ਨੰਦੂ ਦਾ ਨੰਦੂ ਨਾਲ ਮੈਂ ਗੱਲ ਕੀਤੀ ਸੀਗੀ।
ਲੈ ਦੇਖੋ, ਇਹ ਲੱਗਦਾ ਇੰਝ ਆ ਜਿਵੇਂ ਕੋਈ ਸਮਾਨ ਫੜਾ ਰਿਹਾ ਹੋਵੇ।
ਨੰਦੂ ਕਹਿੰਦਾ ਤੂੰ ਮੈਨੂੰ ਮਿਲਾ ਕੇ ਜੱਟ ਦਾ ਤੇਰਾ ਘਰ ਹੈਗਾ।
ਲੈ ਦਾਰੂ ਦੀ ਬੋਤਲ, ਵਾਹ ਜੀ ਵਾਹ, ਸੱਚਮੁੱਚ ਦਾਰੂ ਦੀ ਬੋਤਲ ਹੀ ਮੰਗ ਲਈ।
ਮੈਂ ਕਿਹਾ ਤੇਰੇ ਗੁਆਂਢੀ ਆ। ਮੈਂ ਉਹਦੀ ਕੁੜੀ ਨੂੰ ਦੱਸਤੀ, ਉਹਦੀ ਕੁੜੀ ਨੂੰ ਦੱਸੀ ਮੈਂ ਗੱਲ।
ਦਾਰੂ ਵੀ ਰੋਇਲ ਸਟੈਗ ਲੱਗਦੀ ਆ। ਇਹਦੀ ਕੀਮਤ ਘੱਟੋ ਘੱਟ ਅੱਠ ਸੌ ਰੁਪਈਆ ਬੋਤਲ ਦਾ।
ਅੱਛਾ।
ਬੋਤਲ ਮੰਗ ਲਈ, ਹੁਣ ਭੁਜੀਆ ਭਾਜੀਆ ਵੀ ਮੰਗ ਲਾ ਬਈ। ਦੇਖੋ ਕੀ ਮੰਗਦਾ ਏ।
ਨੰਦੂ ਕਹਿੰਦਾ ਕੋਈ ਨਹੀਂ, ਕਹਿੰਦਾ ਮੈਂ ਕਰਾ ਦਿਆਂ ਤੇਰੀ ਗੱਲ। ਮੈਂ ਕਿਹਾ ਨਹੀਂ, ਮੈਂ ਕਿਹਾ ਮੇਰਾ ਮੇਰਾ ਬਾਈ ਆਪ ਹੀ ਕਰਾ ਦੂ ਕੰਮ।
ਕਰਾਰਾ, ਲੈ ਬਈ ਉਹੀ ਗੱਲ ਆ, ਕਰਾਰਾ ਆ ਗਿਆ। ਚੱਕ, ਨਹੀਂ ਬਈ, ਪਾਣੀ ਮੰਗਿਆ। ਠੀਕ,
ਨਹੀਂ, ਮੈਂ ਉਹਦੀ ਕੁੜੀ ਨੂੰ ਦੱਸੀ ਸੀ ਗੱਲ।
ਚਲੋ ਵੀ ਅੱਗੇ ਦੇਖਦੇ ਹਾਂ ਕੀ ਮੰਗਦਾ।
ਮੈਂ ਉਹਨੂੰ ਕਿਹਾ, ਮੈਂ ਕਿਹਾ ਕੁੜੀ ਨੂੰ, ਮੈਂ ਰਜਿਸਟਰੀ ਦੇ ਦੇ ਮੈਨੂੰ ਆਪਦੇ ਮਕਾਨ ਦੀ। ਮੈਂ ਕਿਹਾ ਮੈਂ ਇੱਥੇ ਲੋਨ ਪੰਜ ਲੱਖ ਦਾ ਲੋਨ ਭਰ ਕੇ ਤੇ ਨਾਲ ਹੀ ਜਦੋਂ ਤੇਰੀ ਰਜਿਸਟਰੀ ਮੇਰੇ ਨਾਂ ਚੜ੍ਹ ਗਈ ਤੇ ਨਾਲ ਹੀ ਲੋਨ ਮੈਂ ਆਪਦੀ ਰਜਿਸਟਰੀ ਕਰਾ ਕੇ ਤੇਰੀ ਰਜਿਸਟਰੀ ਵਾਪਸ ਕਰ ਦੂੰਗਾ।
ਇਹ ਕੀ ਮੰਗ ਲਿਆ? ਗਲਾਸ, ਠੀਕ ਆ ਜੀ। ਕਿਹੜਾ ਪੀਊਗਾ ਦੇ ਨਾਲ? ਲੈ ਵੀ ਆਓ ਜੱਕ ਭੁਜੀਆ ਵੀ
ਉਹ ਕਹਿੰਦੀ ਮੈਂ ਆਪਦੀ ਮੰਮੀ ਨਾਲ ਤੇ ਡੈਡੀ ਨਾਲ ਗੱਲ ਕਰਕੇ ਫਿਰ ਮੈਂ ਦੱਸ ਦਿੰਦੀ ਹਾਂ।
ਆ ਗਿਆ ਵੀਰ।
ਇਹ ਗੱਲ ਹੋਈ ਸੀ ਮੇਰੀ।
ਹੁਣ ਦੇਖੋ ਅੱਗੇ।
ਨਹੀਂ ਦੱਸਿਆ ਯਾਰ ਬਾਈ।
ਜਾਦੂਗਰ ਕਹਿੰਦਾ ਮੰਗ ਲਾ ਜਿਹੜਾ ਕੁਛ ਮੰਗਣਾ ਵਾ।
ਛੋਟੇ ਬੰਦੇ ਨਹੀਂ ਲੈਣਾ, ਵੱਡੇ ਬੰਦੇ ਨੂੰ।
ਹੁਣ ਇਹ ਸੋਚਦਾ ਕਿ ਕੀ ਮੰਗਾ ਜਿਹੜਾ ਜਾਦੂਗਰ ਤੋਂ ਆਵੇ ਨਾ।
ਹੂੰ ਹੂੰ ਹੂੰ।
ਦੇਖੋ ਕੀ ਮੰਗਦਾ ਇਹ ਜਿਹਾ,
ਪਤਾ ਮੈਨੂੰ, ਅਗਲਾ ਕਹਿੰਦਾ ਚੱਲ ਦੋ ਚਾਰ ਹਜ਼ਾਰ।
ਇਹੋ ਜਿਹਾ ਕੀ ਮੰਗਦਾ ਜਿਹੜਾ ਕਿ ਜਾਦੂਗਰ ਤੋਂ ਪੈਦਾ ਕੀਤਾ ਨਾ ਜਾ ਸਕੇ।
ਹਾਂਜੀ ਹਾਂਜੀ। ਹੁਣ ਮੈਨੂੰ ਇਹਦੇ ਬਾਰੇ ਨਹੀਂ ਪਤਾ, ਬਸ ਤੁਸੀਂ ਮੈਨੂੰ ਨਾ ਛੱਤ ਦਿਓ, ਬਸ ਗੱਲ ਕਰ।
ਦੇਖੋ ਪਰ ਕੀ ਮੰਗ ਰਿਹਾ ਵਾ।
ਹਾਂ, ਮਿਲਣਾ ਸੀਗਾ ਕਿ ਨਹੀਂ? ਠੀਕ ਹੈ ਜੀ, ਠੀਕ।
ਲੱਗਦਾ ਕੁਛ ਅਜਿਹਾ ਮੰਗ ਲਿਆ ਜਾਦੂਗਰ ਤੋਂ ਇਹਨੇ ਜੋ ਪੈਦਾ ਨਾ ਕੀਤਾ ਜਾ ਸਕੇ।
ਸਾਲਾ ਪੈਗ ਬਹੁ ਮੈਂ ਇੱਕ ਲਾਇਆ, ਉਹ ਤਾਂ ਥੱਲੇ ਜਾ ਵੜੀ ਤੇ ਸਿਸਟਮ ਕੀ ਹੈ ਤੁਸੀਂ?
ਲੱਗਦਾ ਗਾਂ ਦਾ ਬੱਚਾ, ਗਾਂ ਦਾ ਬੱਚਾ ਮੰਗ ਲਿਆ।
ਨਹੀਂ, ਮੈਂ ਤਾਂ ਇੱਕ ਲਾਇਆ, ਚਾਰ ਬੋਤਲ ਲਿਆਂਦੀ ਪੈਗ।
ਦੇਖੋ ਪੈਦਾ ਹੋ ਸਕਦਾ ਕਿ ਨਹੀਂ ਹੋ ਸਕਦਾ।
ਬੋਤਲ ਵੇਖੋ ਕਿੱਥੇ
ਗਾਂ ਦਾ ਬੱਚਾ ਕਾਫੀ ਵੱਡਾ ਹੁੰਦਾ, ਬਾਕਸ ਦੇ ਵਿੱਚ ਆਜੂ। ਦੇਖੋ ਹੁਣ ਚੈੱਕ ਕਰਨਾ ਪਊਗਾ। ਲੈ ਬਾਬੇ ਨੇ ਵੀ ਮਾਰਤਾ ਮੰਤਰ,
ਨਹੀਂ, ਉਹ ਤਾਂ ਕੋਈ ਗੱਲ ਨਹੀਂ, ਆਪਾਂ ਕੋਈ ਬੰਦੇ ਆ, ਚੀਜ਼ਾਂ ਕਿਹੜਾ ਵੀ ਹੈ।
ਬਾਬੇ ਨੇ ਵੀ ਮਾਰਤਾ ਮੰਤਰ, ਕਹਿੰਦਾ ਲੈ ਵੀ ਗਾਂ ਦਾ ਬੱਚਾ ਪੈਦਾ ਕਰ ਦੂੰ।
ਉਹ ਨਹੀਂ ਯਾਰ, ਬਸ ਨਾ।
ਦੇਖੋ ਹੁੰਦਾ ਕਿ ਨਹੀਂ।
ਫੇਰ ਛੱਡ ਜਾ, ਬਸ ਆ ਗਿਆ।
ਉਹ ਤਾਂ ਸੈੱਟ ਕਰਕੇ ਰੱਖਦਾ ਸੀ।
ਤੁਹਾਡੇ ਸਿਸਟਮ ਦਾ ਮੈਨੂੰ ਪਤਾ।
ਤੁਹਾਡੇ ਸਾਹਮਣੇ ਆ ਜਿਹੜਾ ਕੁਛ ਹੋ ਰਿਹਾ ਤੁਹਾਡੇ ਸਾਹਮਣੇ। ਲੈ ਵੀ ਬਾਬਾ ਗੁੱਸੇ 'ਚ ਆ ਗਿਆ,
ਮੈਂ ਇੱਕ ਪਿੱਛੇ ਹਟਿਆ, ਮੈਂ ਬਾਹਰ ਮੈਂ ਕਿਹਾ ਨਹੀਂ ਯਾਰ, ਚੰਗਾ ਲਿਆ ਲਾ ਤਿੰਨ ਸੌ ਰੁਪਏ
ਕਹਿੰਦਾ ਪਿੱਛੇ ਨੂੰ ਨਾ ਭੱਜ ਪੁੱਤ, ਹੁਣ ਮੈਂ ਲਕੀਰ ਮਾਰ ਦੇਣੀ ਆ ਹੁਣ। ਲੈ ਵੀ ਮਾਰਤੀ ਲਕੀਰ ਬਾਬੇ ਨੇ।
ਤੋਂ ਕੁਝ ਬਣੇ ਨਾ ਤਾਂ
ਫਿਰ ਕਹਿੰਦਾ ਇਸ ਤੋਂ ਇਹ ਤੋਂ ਬਾਹਰ ਨਿਕਲੇਗਾ ਤਾਂ ਤੂੰ ਤੇਰਾ ਬੁਰਾ ਹਾਲ ਹੋਊ।
ਕੀ ਹੈ ਯਾਰ, ਰੋਟੀ ਖਾਂਦਾ ਬਾਹਰ ਖਾਂਦਾ,
ਚੰਗੀ ਗੱਲ ਆ।
ਲੈ ਵੇ ਚੱਕ,
ਜਦੋਂ ਔਖਾ ਹੁੰਦਾ ਤਾਂ ਇਹ ਵੀ ਹੱਕ ਹੱਕ ਦਾ ਮਰਜ਼ੀ ਹੈ।
ਹੁਣ ਦੇਖੋ ਗਾਂ ਦਾ ਬੱਚਾ ਕਿਵੇਂ ਆਊ।
ਉਹ ਬਣਿਆ ਨਹੀਂ, ਮਕਾਨ ਕਰਤਾ ਮਾਂ ਦੇ ਨਾਂ ਤੇ ਤੇ ਜਨਾਨੀ ਦੇ ਨਾਂ ਤੇ, ਉਹ ਵਿਗੜ ਕੇ ਉਹ ਜਨਾਨੀ ਚਲੇ ਗਈ ਬੱਚਿਆਂ ਦੇ ਨਾਲ, ਬੱਚਿਆਂ ਨੇ ਮਕਾਨ ਵਿਕਾਤਾ, ਉਹ
ਲੈ ਵੇ ਆ ਗਿਆ। ਤੇਰੀ ਪੂਛ ਤਾਂ ਬਈ ਗਾਂ ਦੇ ਬੱਚੇ ਦੀ ਲੱਗਦੀ ਆ।
ਬੰਦੇ ਨੂੰ ਲਾਤਾ ਉਹਨਾਂ ਥੱਲੇ ਉੱਤੇ, ਉਹਨਾਂ ਨੇ ਪਤਾ ਤੂੰ ਇਹ ਭੀਖ ਮੰਗੀ ਚੱਲ।
ਵਧੀਆ ਭੈਣ ਘਾਟਾ ਪੂਰਾ ਕੰਮ
ਦੇਖੋ ਬਾਕੀ ਵੀ ਵੇਖੇ ਤੋਂ ਪਤਾ ਲੱਗੂਗਾ ਵੀ ਗਾਂ ਦਾ ਬੱਚਾ ਕਿ ਕੁਝ ਹੋਰ ਆ।
ਸਾਡੇ ਬੱਚਿਆਂ ਨੂੰ ਕਹਿੰਦਾ, ਮੈਨੂੰ ਬਹੁ ਕਹਿੰਦਾ ਮੇਰਾ
ਨਹੀਂ, ਹੁਣ ਲੁਧਿਆਣੇ ਤੋਂ ਨਹੀਂ, ਬੱਚੇ ਲੁਧਿਆਣੇ ਚਲੇ ਗਏ,
ਪੂਛ ਨੂੰ ਤਾਂ ਹੱਥ ਲਾ ਕੇ ਲੱਗ, ਪੂਛ ਤੋਂ ਤਾਂ ਇਸ ਤਰ੍ਹਾਂ ਨਹੀਂ ਲੱਗਦਾ ਜਿਵੇਂ ਗਾਂ ਦਾ ਬੱਚਾ ਹੀ ਹੁੰਦਾ ਵਾ, ਪਰ ਇਹ ਡਰਦਾ ਦੇਖ ਕਿਉਂ ਨਹੀਂ ਰਿਹਾ।
ਪਿਓ ਨੂੰ ਇੱਥੇ ਛੱਡ ਗਏ, ਉਹਨੂੰ ਭੈਣ ਚੋਦ ਝੋਪੜੀਆਂ ਦੇ ਵਿੱਚ ਬੈਠਾ ਉਹ।
ਲਓ ਜੀ, ਬਾਬੇ ਨੇ ਤਾਂ ਵੀ ਆਪਣੀ ਗੱਲ ਸੱਚ ਕਰਤੀ, ਗਾਂ ਦਾ ਬੱਚਾ ਹੀ ਪੈਦਾ ਕਰਤਾ।
ਲਿਆ।
ਇਹ ਨਹੀਂ ਪਤਾ ਕਿਹਨੇ ਜੰਮਿਆ ਤੇ ਕਿਹਨੇ ਪਾਲਿਆ।
ਲੋ ਵੀ ਇਹ ਸੀ ਜਾਦੂ।